ਕੇਂਦਰ ਦੇ ਵੱਡੇ ਲੀਡਰ, ਮਤਲਬ ਕਿ ਭਾਜਪਾ ਦੇ ਵੱਡੇ ਲੀਡਰ, ਪੰਜਾਬ ਦੇ ਮੰਤਰੀਆਂ ਦੇ ਨਾਲ ਮੀਟਿੰਗ ਕਰ ਰਹੇ ਹੈ। ਇਹ ਮੀਟਿੰਗਾਂ ਆਫੀਸ਼ੀਅਲ ਕਪੈਸਿਟੀ ਦੇ ਵਿੱਚ ਨਹੀਂ ਹੋ ਰਹੀਆਂ, ਅਨਆਫੀਸ਼ੀਅਲ ਤੌਰ ਤੇ ਪਾਰਟੀ ਨੂੰ ਤੋੜਨ ਦੇ ਲਈ ਹੋ ਰਹੀਆਂ ਜਾਂ ਪਾਰਟੀ ਦੇ ਵਿੱਚੋਂ ਦੂਸਰੀ ਪਾਰਟੀ ਦੇ ਵਿੱਚ ਲਿਜਾਣ ਦੇ ਲਈ ਹੋ ਰਹੀਆਂ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਬੀਤੇ ਦਿਨ ਵੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ ਸੀਗੀਆਂ ਤੇ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੇ ਕੁਝ ਪ੍ਰਤੀਕਰਮ ਵੀ ਨਿਕਲ ਕੇ ਸਾਹਮਣੇ ਆਏ ਸੀਗੇ। ਤੇ ਧੜਿਆਂ ਦੀ ਗੱਲ ਜਿਵੇਂ ਆਮ ਆਦਮੀ ਪਾਰਟੀ ਦੇ ਵਿੱਚ ਚੱਲਦੀ ਹੈ ਤੇ ਅਸੀਂ ਪੁਖਤਾ ਸੋਰਸਸ ਦੇ ਨਾਲ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਵਾਕਿਆ ਹੀ ਧੜੇਬੰਦੀ ਹੈਗੀ ਹੈ। ਇੱਕ ਦਿੱਲੀ ਦੀ ਧੜੇਬੰਦੀ ਹੈਗੀ ਹੈ, ਇੱਕ ਪੰਜਾਬ ਦੇ ਮੁੱਖ ਮੰਤਰੀ ਦੀ ਧੜੇਬੰਦੀ ਹੈਗੀ ਹੈ ਤੇ ਇੱਕ ਉਹ ਧੜੇਬੰਦੀ ਹੈ ਕਿ ਜਿਹੜੀ ਕਨਫਿਊਜ਼ਨ ਦੇ ਵਿੱਚ ਹੈ, ਜਿਨ੍ਹਾਂ ਨੂੰ ਡਰ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਟਿਕਟਾਂ ਵੀ ਕੱਟ ਸਕਦੀਆਂ ਹੈਗੀਆਂ ਤੇ ਦੂਸਰਾ ਡਰ ਇਹ ਵੀ ਹੈ ਕਿ ਅਸੀਂ ਲੋਕਾਂ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦੇ ਆ, ਲੋਕਾਂ ਦੇ ਵਿੱਚ ਜਾਣ ਜੋਗੇ ਨਹੀਂ ਰਵਾਂਗੇ। ਜਿਵੇਂ ਹੁਣ ਲਗਾਤਾਰ ਗਰਾਊਂਡ ਪੱਧਰ ਉੱਪਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਵਿਰੋਧ ਹੋ ਰਿਹਾ ਕਿਉਂਕਿ ਸਰਕਾਰ ਕੁਝ ਕੰਮ ਨਹੀਂ ਕਰ ਰਹੀ। ਹਾਲਾਂਕਿ ਕਈ ਵਿਧਾਇਕ ਚਾਹੁੰਦੇ ਕਿ ਉਹਨਾਂ ਦੇ ਹਲਕੇ ਦੇ ਵਿੱਚ ਕੰਮ ਹੋਣ, ਉਹਨਾਂ ਦੇ ਲੋਕਾਂ ਦੇ ਵਿੱਚ ਕੰਮ ਹੋਣ, ਪਰ ਅਫਸਰਸ਼ਾਹੀ ਨੂੰ ਜਿਸ ਤਰੀਕੇ ਭਾਰੂ ਕੀਤਾ ਹੋਇਆ ਕੇਂਦਰੀ ਲੀਡਰਸ਼ਿਪ, ਮਤਲਬ ਕਿ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਹੱਥ ਜਿਸ ਤਰੀਕੇ ਅਫਸਰਸ਼ਾਹੀ ਦੀ ਕਮਾਂਡ ਹੈ, ਉਹ ਵਿਧਾਇਕਾਂ ਦੇ ਉਸ ਤਰੀਕੇ ਦੇ ਨਾਲ ਕੰਮ ਨਹੀਂ ਹੋਣ ਦਿੰਦੀ। ਇਸੇ ਦੇ ਚਲਦੇ ਹੁਣ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਅੰਦਰ ਖਾਤੇ ਬਗਾਵਤ ਉੱਠੀ ਹੈ, ਹਰਮੀਤ ਸਿੰਘ ਪਠਾਨ ਮਾਜਰਾ ਦਾ ਐਪੀਸੋਡ ਹੋਇਆ, ਉਸ ਤੋਂ ਬਾਅਦ ਹੁਣ ਜਿਹੜੀ ਅਹਿਮ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕੁਝ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਮੰਤਰੀ ਹੈਗੇ ਐ, ਵੱਡੇ ਵੱਡੇ ਲੀਡਰ ਆਪਣੇ ਆਪ ਨੂੰ ਅਖਵਾਉਂਦੇ ਐ, ਉਹ ਵੀ ਕੇਂਦਰ ਦੇ ਵੱਡੇ ਲੀਡਰਾਂ ਦੇ ਨਾਲ ਮੀਟਿੰਗਾਂ ਕਰ ਰਹੇ ਐ। ਮੀਟਿੰਗਾਂ ਪਾਰਟੀ ਦੇ ਵਿੱਚ ਬਗਾਵਤ ਦੀਆਂ ਹੋ ਰਹੀਆਂ, ਜੋ ਸਾਡੇ ਸੋਰਸਸ ਜਾਣਕਾਰੀ ਦੇ ਰਹੇ ਐ। ਇੱਕ Patiala ਦਾ ਵੱਡਾ ਲੀਡਰ ਇਹਨਾਂ ਮੀਟਿੰਗਾਂ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਿਹਾ ਹੈ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਡੇਢ ਸਾਲ ਇਲੈਕਸ਼ਨ ਦੇ ਵਿੱਚ ਰਹਿ ਗਿਆ, ਤਾਂ ਇਲੈਕਸ਼ਨ ਤੋਂ ਪਹਿਲਾਂ ਸਾਨੂੰ ਦੇਖਣ ਨੂੰ ਮਿਲਦਾ ਹੁੰਦਾ ਕਿ ਕਿਵੇਂ ਗੁਲਾਟੀ ਬਾਜ਼ੀਆਂ ਹੁੰਦੀਆਂ, ਇੱਕ ਪਾਰਟੀ ਦੇ ਵਿੱਚੋਂ ਦੂਸਰੀ ਪਾਰਟੀ ਦੇ ਵਿੱਚ ਜਾਣ ਦਾ ਦੌਰ ਚੱਲਦਾ ਹੈ। ਅਕਾਲੀ ਛੱਡ ਕੇ ਕਾਂਗਰਸ 'ਚ ਜਾਂਦੇ ਹੈ, ਕਾਂਗਰਸੀ ਛੱਡ ਕੇ ਅਕਾਲੀ ਚ ਆਉਂਦੇ ਹੈ, ਕੁਝ ਭਾਜਪਾ 'ਚ ਚਲੇ ਜਾਂਦੇ, ਕੁਝ ਭਾਜਪਾ ਛੱਡ ਕੇ ਦੂਸਰੀਆਂ ਪਾਰਟੀਆਂ 'ਚ, ਤੇ ਇਸੇ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੀ ਇਸ ਤਰੀਕੇ ਦਾ ਹੋਣਾ। ਤੁਹਾਨੂੰ ਜੇਕਰ ਪੂਰੀ ਜਾਣਕਾਰੀ ਦੇ ਦਈਏ ਕਿ ਆਮ ਆਦਮੀ ਪਾਰਟੀ ਦੇ ਵਿੱਚ ਸੰਨ ਲਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਭਾਜਪਾ ਦੇ ਵੱਡੇ ਲੀਡਰ ਇਹ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹੈਗੇ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਸੰਨ ਲਾਇਆ ਜਾਵੇ।
ਇੱਕ ਧੜਾ ਭਾਜਪਾ ਦਾ ਜਿਹੜਾ ਵੱਡਾ ਧੜਾ ਹੈਗਾ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੇ ਨਾਲ ਵੀ ਟੱਚ ਦੇ ਵਿੱਚ ਹੈ। ਇਸ ਤੋਂ ਕੋਈ ਵੀ ਡਿਨਾਈ ਨਹੀਂ ਕਰ ਸਕਦਾ। ਇੱਕ ਤਰੀਕੇ ਨਾਲ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਕੀਤਾ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕ ਤਾਂ ਰੋਲਾ ਪਾਉਂਦੇ ਰਹੇ ਕਿ ਇਹ ਸਹੀ ਨਹੀਂ ਹੈ, ਫੰਡ ਪੂਰਾ ਨਹੀਂ ਹੈ, ਹੋਰ ਪੈਸਾ ਦਿੱਤਾ ਜਾਵੇ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਵਾਰੀ ਵੀ ਇਹ ਨਹੀਂ ਬੋਲੇ ਕਿ ਉਹ ਫੰਡ ਗਲਤ ਹੈ ਜਾਂ ਸੋਲਾਂ ਸੌ ਕਰੋੜ ਰੁਪਏ ਘੱਟ ਹੈਗਾ। ਇਸੇ ਤਰੀਕੇ ਹੁਣ ਇੱਕ ਹੋਰ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਹੋਰ ਵੱਡਾ ਆਮ ਆਦਮੀ ਪਾਰਟੀ ਦਾ ਲੀਡਰ, ਜੋ ਇਸ ਵਕਤ ਮੰਤਰੀ ਵੀ ਹੈ, ਉਹ ਕੇਂਦਰੀ ਮੰਤਰੀ ਦੇ ਨਾਲ ਮੀਟਿੰਗਾਂ ਕਰ ਰਿਹਾ ਗੁਪਤ ਤਰੀਕੇ ਦੇ ਤੌਰ ਦੇ ਵਿੱਚ, ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਲੀਡਰ ਗੁਲਾਟੀ ਮਾਰ ਕੇ ਬੀਜੇਪੀ ਦੇ ਵਿੱਚ ਚਲਾ ਜਾਵੇ। ਹਾਲਾਂਕਿ ਡੇਢ ਸਾਲ ਦਾ ਸਮਾਂ ਰਹਿੰਦਾ, ਦੋ ਚਾਰ ਦਿਨ ਦੇ ਵਿੱਚ, ਪੰਜ ਦਿਨ ਦੇ ਵਿੱਚ, ਦਸ ਦਿਨ ਦੇ ਵਿੱਚ ਹੋ ਸਕਦਾ ਇਹ ਨਾ ਹੋਵੇ, ਪਰ ਆਉਣ ਵਾਲੇ ਛੇ ਮਹੀਨੇ ਸਾਲ ਦੇ ਵਿੱਚ ਇਹ ਲਗਭਗ ਚੀਜ਼ਾਂ ਜਿਸ ਡਾਇਰੈਕਸ਼ਨ ਦੇ ਵਿੱਚ ਜਾ ਰਹੀਆਂ, ਕਿਉਂਕਿ ਕਈ ਲੀਡਰਾਂ ਨੂੰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਅਜਿਹਾ ਲੱਗਣ ਲੱਗਿਆ ਕਿ ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਦਾਲ ਨਹੀਂ ਗਲਣੀ, ਤੇ ਜੇਕਰ ਅਸੀਂ ਭਾਜਪਾ ਦੇ ਨਾਲ ਚਲੇ ਜਾਂਦੇ ਹਾਂ ਜਾਂ ਕਰ ਜਿਹੜੀ ਕੇਂਦਰ ਦੇ ਵਿੱਚ ਸੱਤਾ ਦੇ ਵਿੱਚ ਹੈ, ਤਾਂ ਸਾਡਾ ਥੋੜਾ ਬਹੁਤ ਫਾਇਦਾ ਹੋ ਸਕਦਾ, ਅਸੀਂ ਫੇਸਸ ਬਣ ਸਕਦੇ ਹੈਗੇ ਆ ਆਉਣ ਵਾਲੇ ਸਮੇਂ ਦੇ ਵਿੱਚ। ਭਾਜਪਾ ਨੂੰ ਵੈਸੇ ਵੀ ਪੰਜਾਬ ਦੇ ਵਿੱਚ ਅਜਿਹੇ ਕੁਝ ਸਿੱਖ ਲੀਡਰਾਂ ਦੀ ਲੋੜ ਹੈ ਜਾਂ ਸਿੱਖ ਚਿਹਰਿਆਂ ਦੀ ਲੋੜ ਹੈ ਜਿਹੜੇ ਭਾਜਪਾ ਦੇ ਚੋਣ ਨਿਸ਼ਾਨ ਉੱਪਰ ਫਾਈਟ ਦੇ ਸਕਣ, ਟੱਕਰ ਦੇ ਸਕਣ ਵਿਰੋਧੀਆਂ ਨੂੰ। ਹਾਲਾਂਕਿ ਅਕਾਲੀ ਦਲ ਦੇ ਨਾਲ ਵੀ ਆਪਾਂ ਜੇਕਰ ਗੱਲ ਕਰੀਏ, ਉਹ ਵੀ ਭਾਜਪਾ ਦੇ ਸਮਝੌਤਿਆਂ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ। ਮਤਲਬ ਕਿ ਕੁੱਲ ਮਿਲਾ ਕੇ ਇਸ ਨੂੰ ਆਸਾਨੀ ਦੇ ਨਾਲ ਸਮਝ ਨਾ ਹੋਵੇ, ਕਨਫਿਊਜ਼ ਨਾ ਹੋਈਏ, ਤਾਂ ਭਾਜਪਾ ਸਾਰੇ ਪਾਸੋਂ ਬਰਾਬਰ ਬਰਾਬਰ ਹੱਥ ਲੈ ਕੇ ਚੱਲਦੀ ਚੱਲ ਰਹੀ ਹੈ। ਇੱਕ ਭਗਵੰਤ ਸਿੰਘ ਮਾਨ ਵਾਲੇ ਪਾਸਿਓਂ ਵੀ ਕਿ ਉਹਨਾਂ ਦੇ ਨਾਲ ਵੀ ਮਿਲ ਕੇ ਚੱਲ ਰਹੀ ਹੈਗੀ ਹੈ, ਉਧਰ ਪੰਜਾਬ ਦੇ ਵਿੱਚ ਆਪ ਦੇ ਮੰਤਰੀਆਂ ਦੇ ਨਾਲ, ਵਿਧਾਇਕਾਂ ਦੇ ਨਾਲ ਗੁਪਤ ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ, ਉਧਰ ਅਕਾਲੀ ਦਲ ਦੇ ਨਾਲ ਵੀ ਅੰਦਰ ਖਾਤੇ ਸਾਂਝਾ ਲਗਾਤਾਰ ਹੈਗੀਆਂ। ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਧਰ ਨੂੰ ਲੋੜ ਪੈਂਦੀ ਹੈ ਭਾਜਪਾ ਨੂੰ, ਭਾਜਪਾ ਉਧਰ ਨੂੰ ਜਾ ਸਕਦੀ ਹੈ, ਤੇ ਬਹੁਤ ਸਾਰੇ ਅਜਿਹੇ ਲੀਡਰ ਆਪ ਦੇ ਵਿੱਚੋਂ ਟੁੱਟ ਕੇ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਦੇ ਵਿੱਚ ਜਾਂਦੇ ਦਿਖਣਗੇ। ਤੁਹਾਡੇ ਸਾਹਮਣੇ ਨਾਮ ਵੀ ਨਸ਼ਰ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਹ ਮੀਟਿੰਗਾਂ ਪ੍ਰੀਮੈਚੁਰ ਦੌਰ ਦੇ ਵਿੱਚ ਹੈਗੀਆਂ। ਜਿਹੜੀਆਂ ਮੀਟਿੰਗਾਂ ਚੱਲ ਰਹੀਆਂ, ਸਾਡੇ ਸੋਰਸਸ ਜਾਣਕਾਰੀ ਦੇ ਰਹੇ, ਪ੍ਰੀਮੈਚੁਰ ਦੌਰ ਦੇ ਵਿੱਚ ਹੈ। ਜਿਵੇਂ ਮੈਚੁਰ ਹੁੰਦੀ ਹੈ ਤਾਂ ਉਸ ਤੋਂ ਬਾਅਦ ਤੁਹਾਡੇ ਨਾਲ ਨਾਮ ਵੀ ਸਾਂਝੇ ਕਰਾਂਗੇ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।